ਇਹ ਪਹਿਲਾ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਆ ਜਿਹੜਾ ਅਰਬਾਂਪਤੀ ਬਣ ਕੇ ਚੱਲਿਆ। ਇਹ ਪਹਿਲਾ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਆ ਜਿਹੜਾ ਅਰਬਾਂਪਤੀ ਬਣ ਕੇ ਚੱਲਿਆ।
ਬੀਤੇ ਕੱਲ੍ਹ ਸਰਦਾਰ ਪ੍ਰਕਾਸ਼ ਸਿੰਘ ਬਾਦਲ ਵੱਲੋਂ ਟਕਸਾਲੀ ਅਕਾਲੀ ਦਲ ਨੂੰ ਲੈ ਕੇ ਟਿੱਪਣੀ ਕੀਤੀ ਗਈ ਸੀ ਕਿ ਜੋ ਟਕਸਾਲੀ ਹੁੰਦੇ ਹਨ, ਉਹ ਪਾਰਟੀ ਛੱਡ ਕੇ ਨਹੀਂ ਜਾਂਦੇ। ਇਸ ਤੇ ਪ੍ਰਤੀਕਰਮ ਦਿੰਦਿਆਂ ਸ਼੍ਰੋਮਣੀ ਅਕਾਲੀ ਟਕਸਾਲੀ ਦੇ ਸੀਨੀਅਰ ਮੀਤ ਪ੍ਰਧਾਨ ਡਾਕਟਰ ਰਤਨ ਸਿੰਘ ਅਜਨਾਲਾ ਦਾ ਕਹਿਣਾ ਹੈ ਕਿ ਉਹਨਾਂ ਨੇ ਪਾਰਟੀ ਛੱਡੀ ਨਹੀਂ ਹੈ, ਸਗੋਂ ਉਹਨਾਂ ਨੂੰ ਪਾਰਟੀ ਵਿੱਚੋਂ ਕੱਢਿਆ ਗਿਆ ਹੈ। ਉਹਨਾਂ ਦਾ ਕਹਿਣਾ ਹੈ ਕਿ ਸਰਦਾਰ ਪ੍ਰਕਾਸ਼ ਸਿੰਘ ਬਾਦਲ ਝੂਠ ਬੋਲ ਕੇ ਲੋਕਾਂ ਨੂੰ ਗੁੰਮਰਾਹ ਕਰ ਰਹੇ ਹਨ। ਇਸ ਮੌਕੇ ਤੇ ਉਹਨਾਂ ਦਾ ਕਹਿਣਾ ਹੈ ਕਿ ਸਰਦਾਰ ਪ੍ਰਕਾਸ਼ ਸਿੰਘ ਬਾਦਲ ਅਜਿਹੇ ਪ੍ਰਧਾਨ ਬਣੇ ਜਿਨ੍ਹਾਂ ਨੇ ਕਰੋੜਾਂ ਰੁਪਏ ਪ੍ਰਧਾਨਗੀ ਤੋਂ ਖੱਟੇ ਹਨ।
ਅੱਜ ਦਾ ਜਿਹੜਾ ਮੇਰਾ ਮਕਸਦ ਆ ਪ੍ਰੈਸ ਕਾਨਫਰੰਸ ਕਰਨ ਦਾ, ਉਹ ਇਹ ਆ ਬਈ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਕੱਲ੍ਹ ਸਟੇਟਮੈਂਟ ਦਿੱਤੀ ਆ ਬਈ ਟਕਸਾਲੀ ਉਹ ਹੁੰਦੇ ਆ ਜਿਹੜੇ ਪਾਰਟੀ ਨਹੀਂ ਛੱਡਦੇ। ਮੈਂ ਹੈਰਾਨ ਆ ਵੀ 93 ਸਾਲ ਦਾ ਬਜ਼ੁਰਗ ਹੋਵੇ ਤੇ ਝੂਠ ਬੋਲਣੋਂ ਇੱਥੇ ਵੀ ਨਹੀਂ ਹਟਦਾ। ਅਸੀਂ ਪਾਰਟੀ ਛੱਡੀ ਨਹੀਂ, ਸਾਨੂੰ ਕੱਢਿਆ ਗਿਆ। ਹੋਰ ਮੈਂ ਉਹਨੂੰ ਪਿਛਲੇ 40 ਸਾਲ ਤੋਂ ਮੈਂ ਉਹਦਾ ਬੜਾ ਨੇੜਲਾ ਸਾਥੀ ਰਿਹਾ। ਜਿੰਨਾ ਉਹਨੇ ਨੁਕਸਾਨ ਅਕਾਲੀ ਦਲ ਦਾ ਕੀਤਾ, ਅੱਜ ਤੱਕ ਕਿਸੇ ਪ੍ਰਧਾਨ ਨੇ ਨਹੀਂ ਕੀਤਾ। ਸਰਦਾਰ ਮੋਹਨ ਸਿੰਘ ਤੁੜ ਉਹਨੇ ਖਤਮ ਕੀਤਾ, ਸਰਦਾਰ ਆਪਣੇ ਤਲਵੰਡੀ ਸਾਹਿਬ ਉਹਨੇ ਖਤਮ ਕੀਤੇ, ਇਹ ਆਪਣੇ ਬਰਨਾਲਾ ਸਾਹਿਬ ਉਹਨੇ ਖਤਮ ਕੀਤੇ, ਸਾਡੇ ਬਲਵੰਤ ਸਿੰਘ ਹੁੰਦੇ ਸਨ ਫਾਈਨੈਂਸ ਮਿਨਿਸਟਰ, ਉਹਨੇ ਖਤਮ ਕੀਤੇ, ਇਹ ਆਪਣੇ ਸਾਡੇ ਸੰਤ ਧੰਨ ਸਿੰਘ ਉਹਨੇ ਖਤਮ ਕੀਤੇ। ਜਲੰਧਰ ਵਿੱਚ ਸਾਡਾ ਬੜਾ ਪਿਆਰਾ ਮਿੱਤਰ ਸੀ ਜਿਹਦੀ ਬੜੀ ਵੱਡੀ ਸੈਕਰੀਫਾਈਸ ਸੀਗੀ, ਇਹ ਉਹ ਆਪਣੇ ਕੁਲਦੀਪ ਸਿੰਘ ਵਡਾਲਾ। ਮੈਨੂੰ ਇਸ ਗੱਲ ਦਾ ਦੁੱਖ ਆ, 100 ਸਾਲ ਹੋ ਗਿਆ ਸ਼੍ਰੋਮਣੀ ਅਕਾਲੀ ਦਲ ਨੂੰ ਬਣਿਆ, 100 ਸਾਲਾਂ 'ਚ ਜਿੰਨੇ ਵੀ ਪ੍ਰਧਾਨ ਬਣੇ ਨੇ ਸਾਰੇ ਘਰੋਂ ਬੇਘਰ ਹੋ ਗਏ ਆ, ਜ਼ੀਰੋ ਪ੍ਰਾਪਰਟੀ ਬਣਾ ਕੇ ਆਪਣੇ ਘਰ ਵੀ ਨਸ਼ਟ ਹੋ ਗਏ ਚਲੇ ਗਏ ਆ। ਇਹ ਪਹਿਲਾ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਆ ਜਿਹੜਾ ਅਰਬਾਂਪਤੀ ਬਣ ਕੇ ਚੱਲਿਆ। ਮੈਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਇੱਕੋ ਹੀ ਕਰਦਾ ਬੇਨਤੀ ਬਈ ਤੂੰ ਹੁਣ ਆਰਾਮ ਕਰ, ਰੱਬ ਦਾ ਨਾਂ ਲਿਆ ਕਰ, ਅੱਗੇ ਜਾ ਕੇ ਵੀ ਹਾਜ਼ਰੀ ਲਵਾਉਣੀ ਆ, ਕੋਈ ਪਤਾ ਨਹੀਂ ਕਦੋਂ ਅਗਲੇ ਨੇ ਬੁਲਾ ਲੈਣਾ, ਤੇ ਕੁਝ ਕੋਸ਼ਿਸ਼ ਕਰ ਸੱਚ ਬੋਲਣ ਦੀ। ਜਿਹੜੇ ਗੁਨਾਹ ਤੂੰ ਤੇ ਤੇਰੇ ਮੁੰਡੇ ਨੇ ਕੀਤੇ ਅਕਾਲੀ ਦਲ ਨਾਲ, ਉਹਨਾਂ ਤੋਂ ਅਕਾਲੀ ਦਲ ਤਾਂ ਹੀ ਬਚ ਸਕੇਗਾ ਜੇ ਤੂੰ ਘਰ ਜਾ ਕੇ ਆਪਣਾ ਬਿਜ਼ਨਸ ਕਾਰੋਬਾਰ ਕਰੇ। ਅਸੀਂ ਸ਼੍ਰੋਮਣੀ ਅਕਾਲੀ ਦਲ ਟਕਸਾਲੀ ਦੀ 5 ਮੈਂਬਰੀ ਕੋਰ ਕਮੇਟੀ ਬਣਾਈ ਹੈ।
ਕਿਉਂਕਿ ਅਜੇ ਤੱਕ ਮਹੀਨਾ ਪਿਆ ਹੈ ਆਪਣੇ ਇਲੈਕਸ਼ਨ ਹੋਣੇ 'ਚ ਤੇ ਪੰਜਾਬ ਦੀ ਇਲੈਕਸ਼ਨ ਸਭ ਤੋਂ ਲੇਟ ਹੋਣੀ ਆ। ਕੋਈ ਵੀ ਗੱਲ ਹੋਊਗੀ, ਪੰਜ ਪੰਜ ਮੈਂਬਰੀ ਕੋਰ ਕਮੇਟੀ ਫੈਸਲਾ ਕਰੂ।